ਧੁੱਪ ਤਾਂ ਉਧਰ ਆ।
ਨਹੀਂ ਨਹੀਂ, ਹੁਣ ਵਧੀਆ ਆਂਦੀ ਪਈ ਆ, ਸਹੀ ਆ ਉਹ।
ਠੀਕ ਆ ਜੀ ਹੁਣ ਤਾਂ।
ਮੈਂ ਸਿਰਫ ਨਹੀਂ ਗੋਲੀਆਂ ਹੀ।
ਉਹਦੇ ਲਈ ਅਸੀਂ
ਇਹੀ ਦਵਾਈਆਂ ਸਾਨੂੰ ਉਹਨਾਂ ਨੇ ਕਿਹਾ ਸੀ, ਇਹ ਅਸੀਂ ਮੰਗਾ ਕੇ ਭੇਜਤੀ। ਉਹਨਾਂ ਨੇ ਕਿਹਾ ਵੀ ਸੀ ਪੰਜਾਹ ਤੋਂ ਸੱਤਰ।
ਭਾਜੀ, ਮਾੜਾ ਪਿੱਛੇ ਆਓ ਦੋ ਮਿੰਟ।
ਸਾਡੀ ਜਿਹੜੀ ਸੰਸਥਾ ਹੈ ਭਾਰਤ ਗੌਰਵ, ਉਹ ਪਿਛਲੇ ਪ- ਦਿਨਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਆਫਤ ਆਈ ਹੈ, ਉਸ ਆਫਤ ਦੇ ਦੇ ਲਈ ਰਾਹਤ ਸਮੱਗਰੀ ਦਾ ਜਿਹੜਾ ਇੰਤਜ਼ਾਮ ਕਰਕੇ ਅਸੀਂ ਇਸ ਮੌਕੇ ਤੇ ਪਹੁੰਚੇ ਹਾਂ। ਔਰ ਕਿਉਂਕਿ ਹੁਸ਼ਿਆਰਪੁਰ, ਉਸ ਤੋਂ ਇਲਾਵਾ ਵੀ ਕਪੂਰਥਲਾ ਵੀ ਜਿਹੜਾ ਉਸ ਜ਼ਿਲ੍ਹੇ ਦੇ ਹਿਸਾਬ ਨਾਲ ਅਸੀਂ ਇੱਥੇ ਐਸਡੀਐਮ ਫਗਵਾੜਾ ਕੋਲ ਪਹੁੰਚੇ ਹਾਂ, ਕਿਉਂਕਿ ਜਿਨ੍ਹਾਂ ਦੇ ਵੀ ਜੋ ਵੀ ਰਿਕੁਆਇਰਮੈਂਟ ਹੁਸ਼ਿਆਰਪੁਰ ਵਾਲੇ ਵੀ ਦੱਸਦੇ ਸੀ, ਅਸੀਂ ਪੂਰੀ ਕੀਤੀ। ਇਹਨਾਂ ਨੂੰ ਵੀ ਅਸੀਂ ਇਹ ਰਿਕੁਐਸਟ ਕੀਤੀ ਕਿ ਜੋ ਤੁਹਾਡੀ ਐਗਜ਼ੈਕਟ ਰਿਕੁਆਇਰਮੈਂਟ ਆ, ਅਸੀਂ ਉਸ ਰਿਕੁਆਇਰਮੈਂਟ ਨੂੰ ਪੂਰਾ ਕਰਾਂਗੇ। ਅੱਜ ਅਸੀਂ ਓਡੋਮੋਸ ਕਰੀਮ, ਤਰਪਾਲਾਂ ਔਰ ਮੱਛਰਾਂ ਤੋਂ ਬਚਾਅ ਦੇ ਲਈ ਜਿਹੜੀ ਅਗਰਬੱਤੀ ਹੈ, ਉਹਨਾਂ ਨੂੰ ਲੈ ਕੇ ਆਏ, ਕਿਉਂਕਿ ਹੁਣ ਜਿਹੜੀ ਹੈ ਜਿਸ ਦੀ ਮੇਨ ਚੀਜ਼ ਦੀ ਜ਼ਰੂਰਤ ਆ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜੋ ਧੁੱਪ ਨਿਕਲਣੀ ਹੈ ਤਾਂ ਮਹਾਮਾਰੀ ਫੈਲਣ ਦੇ ਵੀ ਜਿਹੜੇ ਆ ਅਸਾਰ ਜ਼ਿਆਦਾ ਨੇ। ਉਹਦੇ ਲਈ ਜੋ ਵੀ ਰਿਕੁਆਇਰਮੈਂਟ ਇਹ ਦੱਸਣਗੇ, ਅਸੀਂ ਉਹ ਪੂਰੀ ਕਰਾਂਗੇ। ਔਰ ਸਾਡੀ ਜਿੱਥੇ ਸੰਸਥਾ ਹਮੇਸ਼ਾ ਇਦਾਂ ਦੇ ਕੰਮਾਂ ਦੇ ਲਈ ਅੱਗੇ ਰਹੀ ਹੈ। ਔਰ ਇਸ ਤੋਂ ਇਲਾਵਾ ਅਸੀਂ ਕੈਟਲ ਫੀਡ ਜਿਹੜੀ ਆ ਉਹ ਵੀ ਤੇ ਦੂਸਰੀ ਖਾਦਯ ਸਮੱਗਰੀ ਵੀ ਜਿਹੜੀ ਭੇਜਣ ਦੀ ਕੋਸ਼ਿਸ਼ ਅਮ, ਭੇਜੀ ਹੈ, ਕਿਉਂਕਿ ਅਸੀਂ ਕੁਝ ਕਰ ਤਾਂ ਸਕਦੇ ਨਹੀਂ, ਕਰਨ ਵਾਲਾ ਕਰਾਉਣ ਵਾਲਾ ਤਾਂ ਪਰਮਾਤਮਾ ਹੈ। ਅਸੀਂ ਥੋੜੀ ਬਹੁਤੀ ਕੋਸ਼ਿਸ਼ ਕਰ ਸਕਦੇ ਹਾਂ। ਉਸ ਕੋਸ਼ਿਸ਼ ਦੇ ਵਿੱਚ ਹੀ ਸਾਡਾ ਜਿਹੜਾ ਥੋੜਾ ਜਿਹਾ ਇੱਕ ਤਿਲ ਫੁੱਲ ਜਿਹੜਾ ਯੋਗਦਾਨ ਸਾਡੀ ਸੰਸਥਾ ਭਾਰਤ ਗੌਰਵ ਵੱਲੋਂ ਅਸੀਂ ਪਾਇਆ। ਔਰ ਸਾਡੇ ਜਿਹਨੇ ਸੰਸਥਾ ਦੇ ਸਾਰੇ ਪਦਾਧਿਕਾਰੀ ਹੈ, ਉਹ ਅੱਜ ਇੱਥੇ ਬੈਠ ਕੇ ਉਹਨਾਂ ਨੂੰ ਲੈ ਕੇ ਐਸਡੀਐਮ ਸਾਹਿਬ ਕੋਲ ਪਹੁੰਚੇ ਆ। ਔਰ ਫਿਰ ਵੀ ਅਸੀਂ ਕਹਾਂਗੇ ਕਿ ਹੋਰ ਕੋਈ ਰਿਕੁਆਇਰਮੈਂਟ ਹੋਏ ਤਾਂ ਅਸੀਂ ਇਹਨਾਂ ਦੀ ਉਹ ਪੂਰੀ ਕਰਨ ਲਈ ਤਤਪਰ ਰਹਾਂਗੇ।
ਜੀ, ਅ, ਭਾਰਤ ਗੌਰਵ ਸੁਸਾਇਟੀ ਵੱਲੋਂ ਅੱਜ ਬਹੁਤ ਹੀ ਅ, ਨੇਕ ਉਪਰਾਲਾ ਕੀਤਾ ਗਿਆ ਹੈ ਜੀ। ਜਿਹੜੇ ਫਲੱਡ ਵਿਕਟਮਸ ਨੇ, ਉਹਨਾਂ ਵਾਸਤੇ ਤਰਪਾਲਾਂ ਤੇ ਮੋਸਕੀਟੋ ਰੈਪਲੈਂਟਸ ਤੇ ਹੋਰ ਇੰਸੈਂਸ ਸਟਿਕਸ ਆਈਆਂ ਨੇ। ਹੁਣ ਬਾਰਿਸ਼ ਨੇ ਕਿਉਂਕਿ ਹੋਲਡ ਕੀਤਾ ਤੇ ਹੁਣ ਵਾਟਰ ਬੋਰਨ ਡਿਜ਼ੀਜ਼ ਦਾ ਜ਼ਿਆਦਾ ਖਤਰਾ ਹੈ, ਤੇ ਉਹਦੇ ਲਈ ਇਹ ਮੇਰਾ ਖਿਆਲ ਬਹੁਤ ਅੱਛਾ ਇਹਨਾਂ ਨੇ ਜੈਸਚਰ ਕੀਤਾ ਹੈ। ਤੇ ਜਿਸ ਤਰ੍ਹਾਂ ਦੱਸਿਆ ਗਿਆ ਹੈ ਪ੍ਰਧਾਨ ਜੀ ਸਾਂਪਲਾ ਜੀ ਵੱਲੋਂ, ਜੇ ਕੋਈ ਫਿਊਚਰ ਰਿਕੁਆਇਰਮੈਂਟ ਹੁੰਦੀ ਹੈ ਕੁਝ ਡਿਜ਼ੀਜ਼ ਰਿਲੇਟਡ, ਤੇ ਟਾਈਮ ਟੂ ਟਾਈਮ ਇਹਨਾਂ ਨੂੰ ਕਨਵੇ ਕੀਤਾ ਜਾਏਗਾ ਤੇ ਬੇਨਤੀ ਕਰ ਲਈ ਜਾਏਗੀ। ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਪੁਖਤਾ ਪ੍ਰਬੰਧ ਹੈਗੇ ਨੇ ਜੀ। Thank you very much.